ਇਹ 'ਚ ਆਪਾਂ ਨੇ ਕਰਾਰੋ ਦਾ ਟਰਾਂਸਮਿਸ਼ਨ ਲਾਇਆ, ਥ੍ਰੀ ਸਪੀਡ ਲਾਇਆ, ਠੀਕ ਹੈ ਜੀ।
ਹਾਂਜੀ। ਹੂੰ
ਇਹ ਫੋਰ ਵੀਲ 'ਚ ਵੀ ਹੁੰਦਾ, ਇਹ ਕੰਪਨੀ ਨੇ ਟੂ ਵੀਲ ਬਣਾਇਆ ਹਾਈ ਲੋ ਮੀਡੀਅਮ 'ਚ।
ਜੀ।
ਜਿਹੜਾ ਆਪਣਾ ਇਹਦਾ ਇੰਜਣ ਹੈ, ਬਹੁਤ ਹੈਵੀ ਡਿਊਟੀ ਇੰਜਨ ਲਾਇਆ ਆਪਾਂ ਨੇ, ਤੇਤੀ ਸੌ ਚੌਂਹਠ ਸੀਸੀ ਦਾ ਇੰਜਨ ਲਾਇਆ ਇਹਨੂੰ ਆਪਾਂ ਨੇ।
ਹੂੰ ਹੂੰ
ਤਾਂ ਮੈਂ ਆਪਣਾ ਫਰੰਟ ਹੁੱਡ ਆ ਗਿਆ ਜਾਂ ਫਰੰਟ ਮਰਗਾੜ ਆ ਗਏ, ਕਨੋਪੀ ਆ ਗਈ ਜਿੱਤੇ, ਠੀਕ ਹੈ ਜੀ।
ਮਾੜੇ। ਹਾਂਜੀ ਹਾਂਜੀ। ਕਨੋਪੀ ਆ ਗਈ ਜੀ, ਵੇਟ ਆ ਗਿਆ ਜੀ।
ਫਰੰਟ ਵੇਟ ਹੈ, ਰੀਅਰ ਵੇਟ ਦਿੰਦੇ ਜੀ ਨਾਲ ਆਪਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਾਰੇ ਮੇਰੇ ਪਿਆਰ ਭਰੇ ਸਤਿ ਸ਼੍ਰੀ ਅਕਾਲ, ਮੇਰਾ ਠੀਕ ਠਾਕ। ਦੋਸਤੋ, ਅੱਜ ਪਹੁੰਚੇ ਹੋਏ ਹਾਂ ਬਾਈ ਆਪਾਂ Preet tractor Nabha ਤੇ, ਤੇ ਇਹਨਾਂ ਦੇ ਵੀ ਦੇਖ ਸਕਦੇ ਹੋ ਕਿ ਨਵੇਂ ਟਰੈਕਟਰ ਆਏ ਨੇ ਤਿੰਨ। ਇਹ ਹੈ ਜੀ ਸਪੈਸ਼ਲ ਐਡੀਸ਼ਨ, ਇਹ ਹੈ ਜੀ ਯੋਧਾ ਆਲਰਾਊਂਡਰ ਸੱਠ ਉਣੰਜਾ, ਦੇਖ ਸਕਦੇ ਹੋਗੇ ਫੋਰ ਬਾਈ ਫੋਰ, ਤੇ ਇਹ ਆ ਗਿਆ ਜੀ ਟੂ ਵੀਲ ਡਰਾਈਵ ਦੇ। ਜੇ ਤਿੰਨਾਂ ਦੇ ਉੱਪਰ ਮਾਰਦੇ ਨਿਗਾਹ ਇੱਕ ਵਾਰ ਬੱਬੂ ਸਮਾਰ ਕੇ ਦਿਖਾ ਦੇ, ਤੇ ਆਪਾਂ ਉਸ ਤੋਂ ਬਾਅਦ ਪੁੱਛਾਂਗੇ ਵੀ ਇਹਨਾਂ ਦੇ ਵਿੱਚ ਜਿਹੜੇ ਫੀਚਰ ਨਵੇਂ ਕਿਹੜੇ ਕਿਹੜੇ ਪਾਤੇ। ਫੀਚਰ ਬਾਈ ਕਹਿੰਦੇ ਵੀ ਇੰਨੇ ਨੇ ਵੀ ਤੁਹਾਨੂੰ ਬਾਹਰੋਂ ਵੀ ਕੁਝ ਲਵਾਉਣ ਦੀ ਲੋੜ ਨਹੀਂ ਹੈਗੀ। ਬਾਕੀ ਨਿਗਾਹ ਮਾਰਦੇ ਸਾਰੇ ਪਾਸੇ ਬਈ, ਟਰੈਕਟਰਾਂ ਦੀ ਲੁੱਕ ਤੇ ਕੰਡੀਸ਼ਨ ਸਭ ਕੁਝ ਓਕੇ ਹੈਗੀ। ਬਾਕੀ ਗੱਲਬਾਤ ਕਰਦੇ ਆਂ ਵੀ ਇਹਦੇ ਵਿੱਚ ਨਵਾਂ ਕੀ ਪਾਇਆਗਾ ਬਾਈ। ਆਜੋ ਬਾਈ ਜੀ। ਲੈ ਵੀ ਮਿੱਤਰੋ, ਪਹਿਲਾ ਟਰੈਕਟਰ ਆ ਗਿਆ ਜੀ, ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ ਜੀ।
ਜੀ। ਇਹ ਕੰਪਨੀ ਨੇ ਟਰੈਕਟਰ ਬਣਾਇਆ ਯੋਧਾ ਆਲਰਾਊਂਡਰ, ਜਿਹੜਾ ਟੂ ਵੀਲ ਡਰਾਈਵ 'ਚ।
ਹਾਂਜੀ, ਠੀਕ ਹੈ ਜੀ।
ਇਹ 'ਚ ਆਪਾਂ ਨੇ ਕਰਾਰੋ ਦਾ ਟਰਾਂਸਮਿਸ਼ਨ ਲਾਇਆ, ਥ੍ਰੀ ਸਪੀਡ ਲਾਇਆ, ਠੀਕ ਹੈ ਜੀ।
ਹਾਂਜੀ। ਹੂੰ
ਇਹ ਫੋਰ ਵੀਲ 'ਚ ਵੀ ਹੁੰਦਾ, ਇਹ ਕੰਪਨੀ ਨੇ ਟੂ ਵੀਲ ਬਣਾਇਆ ਹਾਈ ਲੋ ਮੀਡੀਅਮ 'ਚ। ਜਿਹਨੂੰ ਆਪਾਂ ਮੀਟਾ ਦੀ ਲਿਫਟ ਲਾਈ ਚੌਵੀ ਸੌ ਕੇ ਜੀ ਦੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਇਹਦੇ ਸ਼ਟਲ ਗੇਅਰ ਹੈ, ਇਹ ਚੌਵੀ ਸਪੀਡਾਂ 'ਚ ਹੈ। ਇਹ 'ਚ ਪੀਟੀ ਦੇ ਚੱਕਰ ਪੰਜ ਸੌ ਚਾਲੀ ਵੀ ਹੈ ਤੇ ਹਜ਼ਾਰ ਵੀ ਹੈ। ਦੋ ਸਪੀਡਾਂ ਤੇ ਡਬਲ ਐਕਟਿਵ ਡਿਸਟ੍ਰੀਬਿਊਟਰ ਦਿੱਤਾ ਇਹਨੂੰ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਆਪਾਂ ਨੇ ਮੀਟਾ ਦੀ ਲਿਫਟ ਦੇ ਨਾਲ ਲਿਫਟੋਮੈਟਿਕ ਸਵਿਚ ਵੀ ਲਾਇਆ ਨਾਲ, ਠੀਕ ਹੈ ਜੀ।
ਠੀਕ ਹੈ ਜੀ।
ਇਹ ਕੰਪਨੀ ਨੇ ਆਪਣੇ ਫੋਰ ਵੀਲ 'ਚ ਵੀ ਬਣਾਇਆ ਸੀ, ਟੂ ਵੀਲ ਡਰਾਈਵ 'ਚ ਵੀ ਬਣਾਤਾ ਆਪਾਂ ਨੇ।
ਠੀਕ ਹੈ ਜੀ।
ਇਹ ਕਸਟਮਰ ਆਪਣੀ ਫੀਲਡ ਦੀ ਡਿਮਾਂਡ ਸੀ, ਉਸ ਡਿਮਾਂਡ ਨੂੰ ਰੱਖਦੇ ਹਾਂ ਵੀ ਆਪਾਂ ਨੇ ਇਹ two speed two wheel drive ਵੀ ਬਣਾਤਾ।
ਠੀਕ ਹੈ। ਠੀਕ ਹੈ ਜੀ। ਜਿੱਦਾਂ ਦੀ ਵੀ ਅਗਲੇ ਨੂੰ ਜਾਣੀ ਕਿ ਹੋਵੇ ਨਾ, ਜਾਣੀ ਕਿ ਉੱਦਾਂ ਵੀ ਲੈ ਸਕਦਾ ਬੰਦਾ।
ਹਾਂ ਹਾਂ, ਜੋ ਵੀ ਆਪਣੇ ਆਉਣ, ਬਸ ਬਸ ਜੀ ਬਸ, ਟੂ ਵੀਲ ਵੀ ਲੈ ਸਕਦਾ, ਫੋਰ ਵੀਲ ਵੀ ਲੈ ਸਕਦਾ। ਇਹ ਤਿੰਨ ਸਿਲੰਡਰ 'ਚ ਹੈ, ਤੇਤੀ ਸੌ ਚੌਂਹਠ ਸੀਸੀ ਦਾ ਇੰਜਣ ਇਹਦਾ ਆਪਣਾ, ਠੀਕ ਹੈ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਫਰੰਟ ਦੀ ਜੇ ਆਪਾਂ ਗੱਲਬਾਤ ਕਰੀਏ, ਲਾਈਟਾਂ ਵਗੈਰਾ ਦੀ ਜੀ।
ਇਹ ਐਲ ਈ ਡੀ ਲਾਈਟਾਂ ਲਾਈਆਂ ਜੀ ਆਪਾਂ ਇਹਨੂੰ, ਫਰੰਟ ਵੇਟ ਲਾਇਆ ਅੱਗੇ, ਠੀਕ ਹੈ ਜੀ।
ਹੂੰ ਹੂੰ ਠੀਕ ਆ। ਵੇਟ ਵਗੈਰਾ ਐਕਸਟਰਾ ਆਉਂਦੇ ਨੇ ਜੇ ਆਪਾਂ ਇਹਦੇ ਵਿੱਚ ਜੇ ਆਪਾਂ ਫਿਲਹਾਲ?
ਕ੍ਰੋਮ ਲਾ ਕੇ, ਨਹੀਂ ਜੀ, ਇਹ ਆਪਾਂ ਆਪਣਾ ਵੇਟ ਲਾ ਕੇ ਦਿੱਤਾ ਜਿਹੜਾ ਪੰਜਾਹ ਕਿਲੋ ਦਾ, ਬਾਕੀ ਜੋ ਐਕਸਟਰਾ ਲਵਾਉਣਾ ਆਪਾਂ ਆਪ ਲਵਾ ਸਕਦੇ ਹਾਂ।
ਅੱਛਾ ਜੀ।
ਤੇ ਫਿਟਿੰਗ ਵਾਸਤੇ ਆਪਾਂ ਨੇ ਸੁਵਿਧਾ ਦੇਤੀ ਆਪਾਂ ਨੇ ਅੱਗੇ
ਹੂੰ ਠੀਕ ਹੈ ਜੀ। ਲੈ ਮਿੱਤਰੋ, ਵਿੱਚੋਂ ਦਿਖਾ ਦਈਏ ਆਪਾਂ ਮਾੜਾ ਜਿਹਾ, ਤੇ ਵਿੱਚ ਬਾਰੇ ਜਾਣਕਾਰੀ ਦਿਓ ਇਹਦੇ ਬਾਰੇ ਜਿਹੜਾ ਆਪਣਾ।
ਵਿੱਚ ਜੀ। ਆਪਾਂ ਨੇ ਆਪਾਂ ਨੇ ਇਹਨੂੰ ਬਿੱਗ ਏਅਰ ਕਲੀਨਰ ਲਾਇਆ ਜਿਹੜਾ ਅੱਠ ਇੰਚੀ ਹੈ, ਵੱਧ ਹਵਾ ਵਾਸਤੇ, ਜਿਹਦੇ ਨਾਲ ਇੰਜਨ ਦੀ ਪਾਵਰ ਵੱਧਦੀ ਹੈ, ਠੀਕ ਹੈ ਜੀ।
ਹੂੰ ਹੂੰ
ਯਾਰ ਇੰਜਨ ਸੌਖਾ ਰਹਿੰਦਾ। ਆਪਾਂ ਨੇ ਇਹਨੂੰ ਐਲੂਮੀਨੀਅਮ ਦਾ ਰੇਡੀਏਟਰ ਲਾਇਆ ਵੱਡਾ, ਠੰਡਾ ਟਰੈਕਟਰ ਰਹਿੰਦਾ ਜਿਹੜਾ ਓਵਰਰੇਟ ਨਾ।
ਠੀਕ ਹੈ ਜੀ। ਠੀਕ ਆ। ਜਲਦੀ ਠੰਡਾ ਹੋ ਜਾਂਦਾ ਜੀ।
ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਜਿਹੜਾ ਆਪਣਾ ਇਹਦਾ ਇੰਜਣ ਹੈ, ਬਹੁਤ ਹੈਵੀ ਡਿਊਟੀ ਇੰਜਨ ਲਾਇਆ ਆਪਾਂ ਨੇ, ਤੇਤੀ ਸੌ ਚੌਂਹਠ ਸੀਸੀ ਦਾ ਇੰਜਨ ਲਾਇਆ ਇਹਨੂੰ ਆਪਾਂ ਨੇ ਜੀ।
ਹੂੰ ਹੂੰ ਠੀਕ ਹੈ ਜੀ। ਮਿੱਤਰੋ, ਦੇਖ ਸਕਦੇ ਹੋਗੇ, ਇਹ ਹੈ ਜੀ ਟੂ ਵੀਲ ਡਰਾਈਵ ਦੇ ਵਿੱਚ ਨਾ ਜੀ।
ਜੀ ਜੀ ਜੀ।
ਤੇ ਅਗਲਾ ਜੀ ਆਪਣਾ ਫੋਰ ਵੀਲ ਡਰਾਈਵ 'ਚ ਆ ਗਿਆ।
ਇਹ ਅਗਲਾ ਹੈ ਜੀ ਆਪਣਾ ਸੱਠ ਉਣੰਜਾ ਯੋਧਾ ਆਲਰਾਊਂਡਰ ਫੋਰ ਵੀਲ ਡਰਾਈਵ 'ਚ, ਜਿਹਦਾ ਆਪਣਾ ਫਰੰਟ ਐਕਸਲ ਵੀ ਕਰਾਰੋ ਦਾ ਹੈ, ਰੀਅਰ ਟਰਾਂਸਮਿਸ਼ਨ ਵੀ ਆਪਣਾ ਕਰਾਰੋ ਦਾ ਹੈ, ਦੋਨੇ ਕਰਾਰੋ ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਦੋਨੇ ਕਰਾਰੋ ਦੇ ਵਿੱਚ ਆ ਗਿਆ। ਠੀਕ ਹੈ ਜੀ।
ਜਿਹਨੂੰ ਆਪਾਂ ਨੇ ਇਹ 'ਤੇ ਵੀ ਮੀਟਾ ਦੀ ਲਿਫਟ ਲਾਈ, ਉਹ ਵੀ ਚੌਵੀ ਸੌ ਕੇ ਜੀ ਦੀ ਲਿਫਟੋਮੈਟਿਕ ਸਵਿਚ ਦੇ ਨਾਲ ਹੈ ਇਹ ਵੀ, ਠੀਕ ਹੈ ਜੀ।
ਹੂੰ ਠੀਕ ਆ।
ਇਹਨੂੰ ਵੀ ਡਬਲ ਐਕਟਿਵ ਡਿਸਟ੍ਰੀਬਿਊਟਰ ਹੈ।
ਇਹ ਉਹੀ ਕੁਛ ਆ ਗਿਆ ਸਾਰਾ ਕੁਛ ਸਿਰਫ।
ਹਾਂ ਹਾਂਜੀ ਹਾਂਜੀ। ਟੂ ਵੀਲਰ ਫੋਰ ਵੀਲ ਦਾ ਆਪਣੇ ਕਸਟਮਰ ਦੀ ਰਿਕੁਆਇਰਮੈਂਟ ਸੀ ਵੀ ਸਾਨੂੰ ਟੂ ਵੀਲ ਵੀ ਚਾਹੀਦਾ, ਤਾਂ ਟੂ ਵੀਲ ਵੀ ਆਪਣਾ ਕੰਪਨੀ ਨੇ ਬਣਾਤਾ।
ਹੂੰ ਠੀਕ ਹੈ, ਠੀਕ ਹੈ ਜੀ। ਟਾਇਰ ਵਗੈਰਾ ਦੀ ਆਪਾਂ ਗੱਲ?
ਟਾਇਰ ਇਹਨਾਂ ਦੇ ਸੋਲਾਂ ਨੂੰ ਅਠਾਈ ਦੇ ਟਾਇਰ ਆਉਂਦੇ ਆ ਜੀ ਪਿਛਲੇ, ਅਗਲੇ ਨੌ ਪੰਜ ਚੌਵੀ ਦੇ ਆਉਂਦੇ ਸਾਈਜ਼ ਦੇ ਜੀ।
ਹਾਂਜੀ, ਅਗਲੇ। ਹੂੰ ਠੀਕ ਹੈ ਜੀ।
ਇਹ ਜੋਧਾ ਆਲ ਰਾਊਂਡਰ ਦੇ ਆ ਜੀ।
ਵਿੱਚੋਂ ਸਾਰਾ ਕੁਝ ਯਾਨੀ ਕਿ ਸੇਮ ਆ ਸਿਰਫ।
ਹਾਂ ਜੀ, ਇੰਜਨ ਦੀ ਪਾਵਰ ਸੇਮ ਹੈ ਜੀ।
ਹੂੰ
ਇਹਦੇ ਬੋਨਟ ਜੋ ਹੈ ਉਹ ਸੇਮ ਹੈ, ਅੱਗੇ ਫਰੰਟ ਵੇਟ ਹੈ, ਉਹ ਸਾਰਾ ਕੁਝ ਸੇਮ ਆਏਗਾ ਜੀ।
ਹੂੰ ਹੂੰ ਠੀਕ ਹੈ ਜੀ। ਲੈ ਵੀ ਮਿੱਤਰੋ, ਅੱਗੇ ਆ ਗਿਆ ਵੀ ਟਰੈਕਟਰ, ਤੁਹਾਨੂੰ ਕੁਛ ਵੀ ਬਾਜ਼ਾਰੋਂ ਬਾਹਰੋਂ ਲੈ ਕੇ ਲਾਉਣ ਦੀ ਲੋੜ ਨਹੀਂ ਹੈਗੀ ਨਾ ਜੀ।
ਲਾਉਣ ਦੀ ਲੋੜ ਜੀ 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 ਹਾਂਜੀ।
ਇਹਦੇ ਬਾਰੇ ਦੱਸੋ ਜੀ, ਸਪੈਸ਼ਲ ਐਡੀਸ਼ਨ ਬਾਰੇ।
ਇਹ ਆਪਣਾ ਹੈਗਾ ਜੀ ਸਪੈਸ਼ਲ ਐਡੀਸ਼ਨ ਹੈ ਪੈਂਹਠ ਉਣੰਜਾ।
ਹਾਂਜੀ, ਠੀਕ ਹੈ ਜੀ, ਪੈਂਹਠ ਉਣੰਜਾ ਜੀ।
ਹਾਂਜੀ ਹਾਂਜੀ ਇਹ ਵੀ ਫੋਰ ਵੀਲ ਡਰਾਈਵ ਹੈ। ਇਹ ਚਾ ਫੋਰ ਸਿਲੰਡਰ 'ਚ ਇੰਜਣ ਹੈ ਜੀ ਇਹਦਾ, ਚਾਰ ਹਜ਼ਾਰ ਅਠਾਸੀ ਸੀ ਸੀ ਦਾ ਇੰਜਣ ਹੈ ਇਹਦਾ ਜੀ।
ਹਾਂਜੀ। ਹੂੰ ਠੀਕ ਹੈ ਜੀ।
ਇਹਨੂੰ ਵੀ ਆਪਾਂ ਨੇ ਜਿਹੜੇ ਦੋਵੇਂ ਟਰਾਂਸਮਿਸ਼ਨ ਹੈ ਕਰਾਰੋ ਦੇ ਲਾਏ ਆ, ਫਰੰਟ ਐਕਸਲ ਵੀ ਕਰਾਰੋ ਦਾ, ਰੀਅਰ ਟਰਾਂਸਮਿਸ਼ਨ ਵੀ ਕਰਾਰੋ ਦਾ।
ਹੂੰ
ਇਹਨੂੰ ਵੀ ਮੀਟਾ ਦੀ ਲਿਫਟ ਹੈ।
ਹੂੰ ਹਾਂਜੀ,
ਇਹਨੂੰ ਛੱਬੀ ਸੌ ਕੇ ਜੀ ਦੀ ਲਿਫਟ ਕਪੈਸਿਟੀ ਆਪਣੀ ਮੀਟਾ ਦੀ ਲਿਫਟ ਦੀ।
ਠੀਕ ਹੈ ਜੀ।
ਇਹਨੂੰ ਆਪਾਂ ਨੇ ਜੋ ਵੀ ਸਪੈਸ਼ਲ ਐਡੀਸ਼ਨ ਦੇ ਨਾਂ 'ਤੇ ਐਕਸਟਰਾ ਸਮਾਨ ਲਾਇਆ ਸਾਰਾ ਜੀ।
ਹਾਂਜੀ, ਠੀਕ ਹੈ ਜੀ। ਕਿਹੜਾ ਕਿਹੜਾ ਐਕਸਟਰਾ ਲੱਗਿਆ ਸਮਾਨ?
ਤਾਂ ਮੈਂ ਆਪਣਾ ਫਰੰਟ ਹੁੱਡ ਆ ਗਿਆ ਜਾਂ ਫਰੰਟ ਮਰਗਾੜ ਆ ਗਏ, ਕਨੋਪੀ ਆ ਗਈ ਜਿੱਤੇ, ਠੀਕ ਹੈ ਜੀ।
ਹਾਂਜੀ ਹਾਂਜੀ ਕਨੋਪੀ ਆ ਗਈ ਜੀ, ਵੇਟ ਆ ਗਿਆ ਜੀ।
ਫਰੰਟ ਵੇਟ ਹੈ, ਰੀਅਰ ਵੇਟ ਦਿੰਦੇ ਜੀ ਨਾਲ ਆਪਾਂ।
ਠੀਕ ਹੈ ਜੀ।
ਇਹ 'ਚ ਕੋਈ ਵੀ ਕਸਟਮਰ ਨੂੰ ਆਪਣੇ ਜਾ ਕੇ ਘਰੋਂ ਵੱਖਰਾ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ, ਪੂਰਾ ਆਪਾਂ ਇੱਕਦਮ ਉਹ ਕਰਕੇ ਦਿੰਦੇ ਹਾਂ ਬਣਾ ਕੇ।
ਹੂੰ ਇਹਦੇ ਬਾਰੇ ਦੱਸੋ ਜੀ ਮਾੜਾ ਜਿਹਾ।
ਇਹ ਆਪਣਾ ਜੀ ਇਹਦੇ 'ਚ ਆਪਾਂ ਨੇ ਸ਼ਟਲ ਲੀਵਰ ਲਾਇਆ ਜਿਹਨੂੰ ਬਾਰਾਂ ਫਰ ਬਾਰਾਂ ਰਿਵਰਸ ਕਰਦਾ ਜੀ ਇਹ, ਚੌਵੀ ਸਪੀਡਾਂ ਵਾਲਾ, ਉਹ ਹਾਈ ਲੋ ਮੀਡੀਅਮ ਵਾਲਾ ਜੀ ਇਹਦਾ, ਠੀਕ ਹੈ ਜੀ।
ਹੂੰ ਠੀਕ ਹੈ। ਉਹ ਹਾਈ ਲੋ ਮੀਡੀਅਮ ਦਾ ਆ ਗਿਆ।
ਇਹ ਇਹ 'ਚ ਜਿਹੜਾ ਜੀ ਇਹ ਡਬਲ ਕਲੱਚ ਲਾਇਆ ਆਪਾਂ ਨੇ, ਇਹਨੂੰ ਆਈ ਪੀ ਡੀ ਕਲੱਚ ਕਲੱਚ ਵੀ ਕਹਿ ਦਿੰਦੇ ਆ, ਇੰਡੀਪੈਂਡੈਂਟ ਕਲੱਚ।
ਹੂੰ ਠੀਕ ਠੀਕ।
ਦੋਨੇ ਕਲੱਚ ਅਲੱਗ-ਅਲੱਗ ਹੈ।
ਲੈ ਵੀ ਮਿੱਤਰੋ, ਐਂਡ ਤੇ ਗੱਲਬਾਤ ਆਉਂਦੀ ਜੇ ਖਰੀਦਣਾ ਵੀ ਕਿੱਥੋਂ ਕਿੱਥੋਂ ਆਪਾਂ ਇਹਨੂੰ ਲੈ ਸਕਦੇ ਹਾਂ?
ਇਹ ਆਪਣੀ ਜਿਹੜੇ ਆਪਣਾ ਏਰੀਆ ਹੁੰਦਾ, ਉਸ ਏਰੀਆ ਦੀ ਆਪਣੀ ਡੀਲਰਸ਼ਿਪ ਹੈ ਜਿੱਥੇ ਨੇੜੇ, ਉਸ ਡੀਲਰਸ਼ਿਪ ਤੋਂ ਹਰੇਕ ਜਗ੍ਹਾ ਤੋਂ ਆਪਾਂ ਨੂੰ ਮਿਲ ਜਾਏਗਾ ਇਹ।
ਹੂੰ ਹਾਂਜੀ
ਹਾਂ, ਆਪਾਂ ਡੀਲਰਸ਼ਿਪ ਦਾ ਕੰਟੈਕਟ ਕਰਕੇ ਜਾਂ ਆਪਣਾ ਕੰਪਨੀ ਦਾ ਟੋਲ ਫ੍ਰੀ ਨੰਬਰ ਹੈਗਾ, ਆਪਾਂ ਉਸ 'ਤੇ ਵੀ ਕੰਟੈਕਟ ਕਰ ਸਕਦੇ ਹਾਂ, ਤਾਂ ਆਪਾਂ ਨੂੰ ਉਸ ਏਰੀਏ ਦੇ ਡੀਲਰਸ਼ਿਪ ਬਾਰੇ ਦੱਸਿਆ ਜਾਏਗਾ ਜਾਂ ਆਪਾਂ ਨੂੰ ਟਰੈਕਟਰ ਦੀ ਡਿਲੀਵਰੀ ਬਾਰੇ ਪ੍ਰੋਵਾਈਡ ਕਰਾਇਆ ਜਾਏਗਾ।
ਹਾਂਜੀ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ, ਇਹ ਸੀਗੇ ਤਿੰਨ ਟਰੈਕਟਰ ਨਵੇਂ, ਤੇ ਤੁਹਾਨੂੰ ਇਹਦੇ ਵਿੱਚੋਂ ਕਿਹੜਾ ਟਰੈਕਟਰ ਚੰਗਾ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ, ਤੇ ਜੇ ਤੁਸੀਂ ਇਹ ਟਰੈਕਟਰ ਲੈਣਾ ਹੋਵੇ ਤਾਂ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਬਾਈ ਜੀ।
ਓਕੇ ਵੀਰ ਜੀ, ਧੰਨਵਾਦ ਜੀ।